ਜੀ।
ਅੱਠ ਸੌ ਪਚਵੰਜਾ
ਥੱਲੇ ਓਏ।
ਹਿੱਸੇ ਜੇ।
ਉਹਦਾ ਟਾਇਰ ਮਾਰੀ ਤੈਨੂੰ ਬਹੁਤ।
ਓਏ।
ਓਏ, ਇਹਦਾ ਟਾਇਰ ਨਿਕਲੇ, ਖੜਾ ਲਿਓ, ਲੈ ਕੇ ਇੱਥੇ ਚੱਕ ਲਓ ਟਰਾਲੀ ਦੀ।
ਛੇਤੀ ਕਰ।
ਉਹ ਕਹਿੰਦਾ ਪਹਿਲਾਂ ਲੋਡ ਹੀ ਹੈਗਾ ਬਾਬਲੀ ਕਹਿੰਦਾ।
ਲੋਡ ਹੀ ਹੈਗਾ ਨਾ, ਹਾਈ ਜੀ ਜਾਊ ਉਹਦਾ ਝੋਟਾ। ਏ ਆ ਦੇਖ ਲੋ ਲੈ।
ਤੇ ਉੱਪਰ ਨੇ ਗੰਢ ਮਾਰੀ ਹੋਈ।
ਗੰਢ ਖੁੱਲ ਗਈ, ਟੋਚ ਨਹੀਂ ਖੁੱਲ ਗਿਆ।
ਗੰਢ ਮਾਰੀ ਹੋਈ।
ਕਲੋਲ ਹੀ ਹੋ ਗਈ ਓਏ। ਕਲੋਲ ਕਰਦੀ।
ਸਿਰਫ ਚਾਰ ਲੱਤ ਦੀ।
ਕਲੋਲ ਕਰਦੀ ਆ ਤਾਂ ਦੀਪ। ਡਰਾਈਵਰ ਆਪ ਉਤਰਿਆ ਲੈ। ਡਰਾਈਵਰ ਕਹਿੰਦਾ ਤੁਹਾਡੇ ਹਿਸਾਬ 'ਚ ਨਹੀਂ ਆਉਣਾ।
ਸਾਡੇ ਬੰਦੇ ਚਾਹ ਵੀ ਚੁਸਕੀਆਂ ਲੈ ਲੈ ਪੀਂਦੇ ਨੇ।
ਹੁਣ ਨਹੀਂ ਹੋਣਾ, ਡਰਾਈਵਰ ਨੇ ਗੰਢ ਦਿੱਤੀ ਆ।
ਹੁਣ ਉਹ ਤੋਂ ਚੱਕੂਗਾ।
ਆ ਫੇਰ ਗੱਲ ਕੀ ਓਏ?
ਉਹ ਤੋਂ ਗੰਢ ਦੇਣੀ ਨਹੀਂ ਆਉਂਦੀ।
ਹੈ ਨਹੀਂ ਡਰਾਈਵਰ ਆ ਗਿਆ ਸਿਆਣਾ ਬੰਦਾ। ਲੈ, ਵੀਡੀਓ ਫੁੱਲ ਦੇਖਿਓ ਮਿੱਤਰੋ। ਦੋ ਵਾਰੀ ਟੋਚਨ ਖੁੱਲ ਗਿਆ ਲੈ, ਗੰਢ ਹੀ ਨਹੀਂ ਦੇਣੀ ਆਉਂਦੀ ਚੋਬਰਾਂ ਨੂੰ। ਆ ਬੈਠਾ ਬਾਵਲੀ ਆ। ਬਾਵਲੀ ਕਹਿੰਦਾ ਪਰੇ ਹੋ ਜਾਓ। ਗੱਗੀ ਬਾਵਲੀ ਕਹਿੰਦਾ ਮੈਂ ਬੰਨੂ ਗੰਢ ਹੁਣ। ਵੀਡੀਓ ਫੁੱਲ ਦੇਖਿਓ ਮਿੱਤਰੋ। ਅੱਠ ਸੌ ਪਚਵੰਜਾ ਖੋਬ ਗਿਆ, ਨਾਟ ਗਿਆਰਾਂ ਨਾਲ ਕੱਢਦੇ ਆ। ਦੋ ਵਾਰੀ ਟੋਚਨ ਖੁੱਲ ਗਿਆ, ਚਾਰ ਵਾਲੀ ਭਰੀ ਟਰਾਲੀ ਖੋਲੀ। ਹੁਣ ਫੇਰ ਖੋਲ ਲਿਆ। ਮੜੀ ਖਿੱਚ ਵਾਲਾ ਹਲ।
ਏ ਬਣਦੀ ਨਹੀਂ ਗੱਲ।
ਓਏ ਗੇਰ ਛੋਟਾ ਰੱਖ ਤੂੰ, ਗੇਰ ਵੱਡਾ ਪਾਈ ਬੈਠਾਂਗਾ, ਟਾਇਰ ਤਾਂ ਘਮਾਉਂਦਾ ਨਹੀਂ।
ਚਾਚਾ ਹੈਗਾ ਗਾਲਾਂ ਵਾਲੇ ਨੂੰ ਜੋ ਆ ਗਿਆ।
ਗੋ ਸਾਹਿਬ, ਗੋ ਸਾਹਿਬ ਨਹੀਂ ਆਏ
ਕੋ ਸਾਹਿਬ ਅਜੇ ਹੈ ਨਹੀਂ ਗੇ, ਤਾਂ ਕਰਮ ਕਰ ਰਹੇ ਆ।
ਤਾਂ ਇਹ ਕੰਮ ਕਰ ਰਹੇ ਨੇ। ਜੇ ਗੋ ਸਾਹਿਬ ਹੁਣ ਤਾਂ ਸ਼ੱਕਰ ਨਾਲ ਦੀ ਨਾਲ ਦੇ ਦੇਣਾ।
ਉਹ ਹੈ ਨਹੀਂ ਅੱਜ ਘਰੇ।
ਉਹ ਚੌੜਾ ਲੋ ਮੇਰੇ ਯਾਰ। ਲੈ ਕੇ ਪਟਾਕੇ ਲਾ ਲਓ ਬੋਰੀਆਂ, ਵਧੀਆ ਰਹੋਗੇ। ਉਹ ਕਿੰਨੀ ਹੋ ਪਈ ਆ, ਚੱਕ ਕੇ ਲਿਆ ਬੈੱਡ ਤੇ ਆਪਣੀ। ਓਏ ਹਾਰ ਨਾਲ ਤਾਂ ਨਹੀਂ ਲੱਗਦੀ। ਹਾਰ ਨਾਲ ਲੱਗੂਗੀ। ਓਏ ਪਿਛਲੇ ਪਾਸੇ ਮਾਰ ਲਿਆ ਵੇ ਪਿੱਛੇ। ਓਏ ਚੁੱਲ੍ਹੇ ਵਿੱਚ ਇਹਦੇ ਮੋਟਾ ਹੋਰ ਨਾ ਕਿੰਨੀ ਪਾ ਦੇ। ਓਏ ਗੋਗੀ, ਉਹ ਛੋਟਾ ਗੋਲ ਮੋਟਾ ਉਹਦੇ ਵਿੱਚ ਪਾ ਦੇ ਕਿੰਨੀ।
ਤਿੰਨ ਟਰੈਕਟਰ ਵਾਲੇ ਵੀ। ਅੱਛਾ।